ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਅੱਜ ਉਸ ਸਥਾਨ ਤੇ ਪਹੁੰਚਾ ਹੈ ਜਿੱਥੇ ਅੱਜ ਧੰਨ ਧੰਨ ਸ਼੍ਰੀ ਨਾਨਕ ਦੇਵ ਸਾਹਿਬ, ਸ਼੍ਰੀ ਨਾਨਕ ਦੇਵ ਜੀ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਖਾਂ ਦਾ ਫ੍ਰੀ ਚੈੱਕ ਅਪ ਅਤੇ ਫ੍ਰੀ ਆਪਰੇਸ਼ਨ ਜੋ ਬੈਨਰ ਦੇਖਦੇ ਹਨ, ਸ਼੍ਰੀ ਗੁਰੂ ਰਵਿਦਾਸ ਭਵਨ, ਗਲੀ ਨੰਬਰ ਇੱਕ, ਮਕਸੂਦਾਂ ਵਿਖੇ ਨਜ਼ਦੀਕ ਸੈਕਟਰ ਹਸਪਤਾਲ ਵਿਖੇ ਲਗਾਇਆ ਗਿਆ ਹੈ ਅਤੇ ਬੋਰਡ ਦੇਖ ਰਹੇ ਹੋ ਤੁਸੀਂ। ਆਓ ਇਸ ਸੰਬੰਧੀ ਜਾਣਕਾਰੀ ਜੋ ਪ੍ਰਬੰਧਕ ਕਮੇਟੀ ਨੇ ਲਗਾਇਆ, ਉਹਨਾਂ ਕੋਲ ਜਾਣਕਾਰੀ ਲਈਏ ਇਹ ਕਾਹਦੇ ਵਾਸਤੇ ਲਗਾਇਆ ਗਿਆ ਹੈ। ਸ਼੍ਰੀ ਗੁਰੂ ਰਵਿਦਾਸ ਭਵਨ, ਗਲੀ ਨੰਬਰ ਇੱਕ, ਜਿੱਥੇ ਸੇਵਾ ਨੇ ਲਗਾਇਆ ਗਿਆ ਹੈ। ਆਓ ਜਾਣਕਾਰੀ ਲਈਏ। ਅੱਖਾਂ ਦਾ ਫ੍ਰੀ ਕੈਂਪ ਰਵਿਦਾਸ, ਸ਼੍ਰੀ ਗੁਰੂ ਰਵਿਦਾਸ ਭਵਨ ਮਕਸੂਦਾਂ ਵਿਖੇ ਲਗਾਇਆ ਗਿਆ ਹੈ, ਜਿੱਥੇ ਜਿੱਥੇ ਫ੍ਰੀ ਅੱਖਾਂ ਦਾ ਕੈਂਪ ਲਗਾਇਆ ਗਿਆ ਨਾ। ਆਓ ਜਾਣਕਾਰੀ ਲਈਏ। ਇਹ ਸਥਾਨ ਸ਼੍ਰੀ ਰਵਿਦਾਸ ਮੰਦਰ ਮਕਸੂਦਾਂ, ਗਲੀ ਨੰਬਰ, ਜਿੱਥੇ ਫ੍ਰੀ ਕੈਂਪ ਲਗਾਇਆ ਹੈ ਅੱਖਾਂ ਦਾ ਧੰਨ ਧੰਨ ਨਾਨਕ ਦੇਵ ਦੇ। ਆਓ ਪ੍ਰਬੰਧਕ ਕਮੇਟੀ ਕੋਲ ਜਾਣਕਾਰੀ ਲਈਏ ਤੇ ਡਾਕਟਰ ਸਾਹਿਬ ਤੋਂ ਜਾਣਕਾਰੀ ਲਈਏ। ਆਓ ਅੰਦਰ ਚਲੀਏ।
ਉਹ ਸਾਰੇ ਦਾ ਪੁਤਲੀ ਬਦਲਣ ਦਾ ਆਪਰੇਸ਼ਨ ਹੋਊਗਾ ਉਹ, ਲੇਕਿਨ ਪੀਜੀਆਈ ਵਗੈਰਾ ਇਸ ਤਰ੍ਹਾਂ ਹੈ, ਉੱਥੇ ਹੋ ਸਕਦਾ ਹੈ।
ਬੈਸਟ ਪੀਜੀਆਈ ਜਾਂ ਅੰਬਾਲੇ?
ਇੱਧਰ।
ਇਹ ਕਹਿੰਦੇ ਪੀਜੀਆਈ।
ਆਓ ਡਾਕਟਰ ਸਾਹਿਬ ਨਾਲ ਗੱਲ ਕਰੋ ਜਿੱਥੇ ਕੈਂਪ ਲੱਗਾ ਹੈ।
ਬਾਕੀ ਫਿਰ
ਮੈਂ
ਡਾਕਟਰ ਸਾਹਿਬ ਫਤਿਹ ਜੀ।
ਅੰਬਾਲੇ ਜਿਹੜਾ
ਫਤਿਹ ਜੀ। ਮੈਂ ਡਾਕਟਰ ਮਨਦੀਪ ਸੂਦ। ਅਸੀਂ ਓਕੂਲਸ ਆਈ ਹਸਪੀਟਲ ਜਲੰਧਰ ਤੋਂ, ਮਾਡਲ ਟਾਊਨ ਵਿਖੇ ਸਾਡਾ ਹਸਪੀਟਲ ਹੈ। ਅਸੀਂ ਅ, ਇੱਥੇ ਮਕਸੂਦਾਂ ਅ, ਸ਼੍ਰੀ ਗੁਰੂ ਰਵਿਦਾਸ ਭਵਨ 'ਚ ਅੱਖਾਂ ਦਾ ਕੈਂਪ ਲਗਾਉਣ ਆਏ ਹਾਂ। ਇਸ ਕੈਂਪ 'ਚ ਅਸੀਂ ਹਾਲੇ ਤੱਕ ਸੌ ਤੱਕ ਮਰੀਜ਼ ਦੇਖ ਲਏ ਹੈ ਔਰ ਲੱਗਦਾ ਹੈ ਕਿ ਤਿੰਨ ਚਾਰ ਸੌ ਮਰੀਜ਼ ਹੋ ਜਾਣੇ ਹੈ ਅਤੇ ਅਸੀਂ ਤੀਹ ਮਰੀਜ਼ਾਂ ਦੇ ਆਪਰੇਸ਼ਨ ਬਿਲਕੁਲ ਫ੍ਰੀ ਕਰਾਂਗੇ, ਜਿਸ 'ਚ ਕੋਈ ਬਿਨਾਂ ਟੀਕਾ ਟਾਂਕਾ ਪੱਟੀ 'ਤੇ ਹੋਊਗਾ।
ਡਾਕਟਰ ਸਾਹਿਬ ਜੀ, ਆਪਣਾ ਨਾਂ ਤੇ ਟੈਲੀਫੋਨ ਨੰਬਰ ਦੱਸਿਆ ਜਾਵੇ ਜੀ।
ਮੇਰਾ ਨਾਮ ਡਾਕਟਰ ਮਨਦੀਪ ਸੂਦ ਅਤੇ ਫੋਨ ਨੰਬਰ ਹੈ ਸਾਡਾ ਅਠਾਨਵੇਂ ਇੱਕ ਸੌ ਇਕਵੰਜਾ ਛੇ ਸੌ ਪਚਾਨਵੇਂ ਚੌਵੀ।
ਹਾਂ, ਜਾਣਕਾਰੀ ਦਿੱਤੀ ਹੈ ਇਹ ਡਾਕਟਰ ਸਾਹਿਬ ਨੇ ਜੋ ਫ੍ਰੀ ਕੈਂਪ ਲਗਾਇਆ ਹੈ। ਆਓ ਡਾਕਟਰ ਸਾਹਿਬ ਨਾਲ, ਦੂਸਰੇ ਡਾਕਟਰ ਸਾਹਿਬ ਜੋ ਗੱਲ ਜੋ ਚੈੱਕਅਪ ਕਰਦੇ, ਉਹਨਾਂ ਨਾਲ ਗੱਲਬਾਤ ਕਰੀਏ। ਅੱਜ ਇਹ ਰਵਿਦਾਸ ਨੰਬਰ ਰਵਿਦਾਸ ਗਲੀ ਨੰਬਰ ਇੱਕ ਵਿੱਚ ਫ੍ਰੀ ਅੱਖਾਂ ਦੇ ਕੈਂਪ ਲਗਾਇਆ ਹੈ। ਆਓ ਜਾਣਕਾਰੀ ਦੇ ਡਾਕਟਰ ਸਾਹਿਬ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਸ ਸੰਬੰਧ 'ਚ ਲੱਗਾ ਹੈ ਜੀ ਇਹ ਕੈਂਪ ਜੀ, ਫ੍ਰੀ ਕੈਂਪ?
ਇਹ ਜੀ ਅ, ਹਰ ਸਾਲ ਡਾਕਟਰ ਸਚਦੇਵਾ ਜੀ ਲਗਾਉਂਦੇ ਨੇ, ਉਹਨਾਂ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ। ਹਰ ਸਾਲ ਸਾਡੇ ਵੱਲੋਂ ਸਾਨੂੰ ਬੁਲਾਉਂਦੇ ਨੇ। ਅਸੀਂ ਓਕੂਲਸ ਆਈ ਹਸਪੀਟਲ ਵੱਲੋਂ ਆਏ ਹਾਂ। ਮੇਰਾ ਨਾਮ ਡਾਕਟਰ ਰਮਨ ਭਗਤ। ਅਸੀਂ ਹਰ ਸਾਲ ਇੱਥੇ ਆਣ ਕੇ ਜਿੱਦਾਂ ਅਲੱਗ-ਅਲੱਗ ਏਰੀਆਜ਼ 'ਚ ਕੈਂਪ ਲਗਾਉਂਦੇ ਹਾਂ, ਜਿੱਥੇ ਮਰੀਜ਼ ਸਿਲੈਕਟ ਕਰਕੇ ਉਹਨਾਂ ਦੀ ਸਰਜਰੀਜ਼ ਕੀਤੀਆਂ ਜਾਂਦੀਆਂ। ਇਹ ਸਰਜਰੀਆਂ ਬਿਲਕੁਲ ਮੁਫਤ ਹੁੰਦੀਆਂ ਹਨ ਅਤੇ ਨਾਲ ਦਵਾਈਆਂ ਵੀ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਹਨ, ਐਨਕਾਂ ਦਿੱਤੀਆਂ ਜਾਂਦੀਆਂ ਹਨ। ਇਹ ਸਾਰੇ ਜਿੰਨਾ ਵੀ ਚੈੱਕਅਪ ਸਾਰਾ ਕੁਛ ਹੈ, ਸਭ ਫ੍ਰੀ ਆਫ ਕੋਸਟ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਤੇ ਆਪਣਾ ਟੈਲੀਫੋਨ ਨੰਬਰ ਦੱਸਿਆ ਜਾਵੇ ਜੀ।
ਮੇਰਾ ਟੈਲੀਫੋਨ ਨੰਬਰ ਹੈ ਨੜਿਨਵੇਂ ਇੱਕ ਸੌ ਤਰਵੰਜਾ ਇਕਾਨਵੇਂ ਇੱਕ ਸੌ ਅਠਾਨਵੇਂ।
ਆ ਮਿਲਣਾ ਵੀ ਕਿੱਥੇ ਮਿਲਿਆ ਜਾ ਸਕਦਾ ਹਸਪਤਾਲ ਦੇ ਵਿੱਚ?
ਸਾਨੂੰ ਓਕੂਲਸ ਆਈ ਹਸਪੀਟਲ, ਮਾਡਲ ਟਾਊਨ ਵਿਖੇ ਆ ਕੇ ਮਿਲ ਸਕਦੇ ਹੋ।
ਇਹ ਜਾਣ ਤੇ ਡਾਕਟਰ ਸਾਹਿਬ ਨੂੰ ਜਾਣਕਾਰੀ ਜਿੱਥੇ ਅੱਜ ਧੰਨ ਧੰਨ ਸ਼੍ਰੀ ਨਾਨਕ ਦੇਵ ਪ੍ਰਕਾਸ਼ ਦਿਹਾੜੇ ਦੇ ਵਿੱਚ ਗਲੀ ਨੰਬਰ ਇੱਕ ਰਵਿਦਾਸ ਭਵਨ ਵਿਖੇ ਲਗਾਇਆ ਗਿਆ ਨਾ। ਜਾਣਕਾਰੀ ਧੰਨਵਾਦ ਡਾਕਟਰ ਸਾਹਿਬਾਨ ਦਾ, ਜਿਨ੍ਹਾਂ ਨੇ ਫ੍ਰੀ ਕੈਂਪ ਲਗਾਇਆ ਹੈ।
ਲਾਈਟ ਦਿਖਦੀ?
ਆਓ ਪ੍ਰਬੰਧ ਕਰਨ ਦੀ ਜਾਣਕਾਰੀ ਲਈ ਜਾਣਕਾਰੀ।
ਕੀ ਤੁਸੀਂ ਦਵਾਈ ਲੈਣੀ ਹੈ?
ਕਰਾਉਣਾ ਹੈ?
ਹਾਂਜੀ, ਕਰਾ ਲੈਂਦੇ। ਤੇ ਸਾਫ਼ ਨਹੀਂ ਕਰਾਣੀ? ਚਲੋ ਫਿਰ ਉਹ ਨਿਗਾਹ ਚੈੱਕ ਕਰਾ ਕੇ ਨਾ ਐਨਕ ਨਹੀਂ, ਰਿਫਲੈਕਸ਼ਨ ਹੈ।
ਨਾ ਨਾ, ਰਿਫਰੈਕਸ਼ਨ ਹੈ।
ਆਓ ਡਾਕਟਰ ਸਾਹਿਬ ਜੀ ਕੈਂਪ ਲਗਾਇਆ ਹੈ ਧੰਨ ਧੰਨ ਸ਼੍ਰੀ ਨਾਨਕ ਦੇਵ ਦਿਹਾੜੇ ਦੇ ਵਿੱਚ ਫ੍ਰੀ ਕੈਂਪ ਲਗਾਇਆ ਹੈ। ਧੰਨਵਾਦ ਡਾਕਟਰ ਸਾਹਿਬ ਦਾ ਪ੍ਰਬੰਧਕ ਕਮੇਟੀ ਵੱਲੋਂ।
ਕਰਾਉਣਾ ਆਪਰੇਸ਼ਨ?
ਚੈੱਕ ਕਰਦੇ ਡਾਕਟਰ ਸਾਹਿਬ।
ਆਪਰੇਸ਼ਨ ਕਰਾਉਣਾ ਹੈ? ਚਲੋ ਰਿਫਰੈਕਸ਼ਨ ਲਈ ਆਓ, ਇਧਰ ਆ ਜਾਓ। ਭੀਜ ਲਗਾਤਾਰ ਭਿੱਜੀ ਜਾਓ। ਹਾਂ, ਕੌਣ ਕਹਿੰਦਾ ਸੀਗਾ?
ਔਰ ਜਾਣਕਾਰੀ ਲਈ ਡਾਕਟਰ ਸਾਹਿਬ ਕੋ ਜੋ ਬੈਠੇ ਆ ਇਸ ਉੱਥੋਂ ਪਰਚੀ ਉਨਕੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਇਹ ਇੱਥੋਂ ਤੁਹਾਡੇ ਕੋਲ ਕੀ ਚੈੱਕ ਕਰਾ ਦੇ ਤੁਸੀਂ?
ਇਹ ਅੱਖਾਂ ਨੰਬਰ ਚੈੱਕ ਕਰ ਰਹੇ ਹੋ, ਅੱਖਾਂ ਨੰਬਰ ਚੈੱਕ ਕਰ ਰਹੇ ਹੋ। ਬੈਠੋ।
ਅੱਖਾਂ ਚੈੱਕ ਕਰ ਦਿਓ ਡਾਕਟਰ ਸਾਹਿਬ। ਫ੍ਰੀ ਕੈਂਪ ਧੰਨ ਧੰਨ ਨਾਨਕ ਦੇਵ ਜੀ ਦਾ ਦਿਹਾੜੇ ਦੇ ਪਵਿੱਤਰ ਦਿਹਾੜੇ ਦੇ ਵਿੱਚ ਗਲੀ ਨੰਬਰ ਇੱਕ ਰਵਿਦਾਸ ਵਿਖੇ, ਰਵਿਦਾਸ ਭਵਨ ਵਿਖੇ ਲਗਾਇਆ ਗਿਆ ਕੈਂਪ।
ਅੰਦਰ ਹੀ ਕਰ ਦੋ।
ये क्या है राहुल? ये ऑपरेशन नहीं है, मेडिसिन दो। अच्छी तरह लिखो, अच्छी तरह करो फटाफट। आजा इधर देखो।
ਇਹ ਮੈਡਮ ਜੀ ਐਂਟਰੀ ਪਹਿਲਾਂ ਹੁੰਦੀ ਹੈ ਇੱਥੇ ਜੀ?
हाँ, इधर एंट्री ਪੈਂਦੇ, इधर सर्जरी ਦਾ ਹੁੰਦਾ ਹੈ। इधर डॉक्टर का एंट्री करा रहे हैं, ਅਸੀਂ ਮੈਡੀਸਿਨ ਦੇ ਰਹੇ ਹਾਂ ਸਾਰੇ।
ਐਨਕ ਦਾ ਨੰਬਰ ਹੈ, ਆਪਰੇਸ਼ਨ ਨਹੀਂ ਹੈ।
हाँ, आईने को आईने को हाँ, इधर।
ਮੈਡਮ ਜੀ, ਸਵੇਰ ਦੇ ਕਿੰਨੀਆਂ ਕੁ ਐਂਟਰੀਆਂ ਹੋ ਗਈਆਂ ਜੀ?
हाँ जी।
ਸਵੇਰ ਦੀਆਂ ਐਂਟਰੀਆਂ ਕਿੰਨੀਆਂ ਹੋ ਗਈਆਂ ਜੀ?
एंट्री हो गया जी, पचास साठ हो चुकी है, पचास साठ हो चुकी है, अब और करना है अब।
ਇਹ ਕਿੰਨੇ ਵਜੇ ਆਰੰਭ ਹੋਇਆ ਜੀ ਇਹ ਕੈਂਪ?
हाँ जी।
ਕੈਂਪ ਕਿੰਨੇ ਵਜੇ ਲੱਗਾ ਜੀ?
ये दो बजे तक है।
ਇਹ ਆਰੰਭ ਕਿੰਨੇ ਵਜੇ ਹੋਇਆ ਜੀ?
और कैंप दस से दो बजे तक है। हाँ, दस बजे कैंप हो चुकी है, दो बजे तक समाप्ति है। अब पेशेंट है कितने पता ही नहीं है।
ਆਓ ਜਿੱਥੇ ਜਿੱਥੇ ਕੈਮਰਾ। ਹਾਂਜੀ, ਕਿੱਥੋਂ ਆਏ ਜੀ ਕੈਂਪ ਤੇ?
ਅਸੀਂ ਮਕਸੂਦਾਂ ਤੋਂ ਆਏ ਜੀ, ਮਾਸ਼ਾ ਕਲੋਨੀ, ਮਕਸੂਦਾ ਜਿੰਦਾ ਰੋਡ।
ਇਹ ਕੀ ਹੈ, ਅੱਖਾਂ ਚੈੱਕ ਕਰਾਉਣ ਆਏ ਕਿ?
ਹਾਂਜੀ, ਅੱਖਾਂ ਚੈੱਕ ਕਰਾਉਣ ਆਏ ਜੀ। ਐਨਕ ਲੱਗ ਗਈ ਆ, ਡ੍ਰੌਪਸ ਵੀ ਮਿਲ ਗਿਆ। ਬਹੁਤ ਬਹੁਤ ਧੰਨਵਾਦ ਬਹੁਤ ਸਾਰੀ ਟੀਮ ਦਾ, ਡਾਕਟਰਾਂ ਦੀ ਦਾ।
ਕੀ ਕਹਿਣਾ ਚਾਹੁੰਦੇ ਆ ਪ੍ਰਬੰਧਕ ਕਮੇਟੀ ਨੂੰ, ਕੀ ਕਹਿਣਾ ਜਿਹਨਾਂ ਨੇ ਜੰਗ ਲਵਾਇਆ ਕੈਂਪ ਲਵਾਇਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਬਾਰੇ ਬਹੁਤ ਵਧੀਆ ਉਹਨਾਂ ਨੇ ਅਰੇਂਜ ਕੀਤਾ ਏ। ਜਿਹੜੇ ਕਮੇਟੀ ਮੈਂਬਰ ਨੇ, ਉਹਨਾਂ ਨੇ ਬਹੁਤ ਵਧੀਆ ਅਰੇਂਜ ਕੀਤਾ। ਡਾਕਟਰ ਵੀ ਬਹੁਤ ਵਧੀਆ ਨੇ, ਬਹੁਤ ਵਧੀਆ ਟਰੀਟਮੈਂਟ ਕਰ ਰਹੇ ਆ ਔਰ ਬਾਕੀ ਜਿਹੜੇ ਆ ਆਪਰੇਸ਼ਨਾਂ ਵਾਲੇ ਆ ਜਿਹੜੇ, ਉਹ ਸਾਰੇ ਲਾਈਨ ਤੇ ਲੱਗੇ ਹੋਏ ਆ ਤੇ ਬਹੁਤ ਵਧੀਆ ਪ੍ਰਬੰਧ ਆ ਤੇ ਟੀਮ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਰਿਆਂ ਨੂੰ ਇਹ ਚੈਨਲ ਤੇ ਰਾਹੀਂ ਸਾਰਿਆਂ ਨੂੰ ਦਿਖਾਉਣਾ ਹੈ। ਤੁਹਾਡਾ ਵੀ ਧੰਨਵਾਦ, ਪ੍ਰੈਸ ਦਾ ਵੀ ਧੰਨਵਾਦ।
ਤੁਹਾਨੂੰ ਜਾਣਕਾਰੀ ਦਿੱਤੀ ਇਹਨਾਂ ਨੇ। ਆਓ ਆਪਾਂ ਜਿਹਨਾਂ ਨਾਲ ਆਪਰੇਸ਼ਨ ਵਾਸਤੇ ਉਹਨਾਂ ਕੋਲ ਪਹਿ- ਪਹਿਲਾਂ ਇਹ ਕਰਾਈਏ ਮੁਲਾਕਾਤ, ਜਿਨ੍ਹਾਂ ਨੇ ਅੱਜ ਕੈਂਪ ਵਿੱਚ ਅੱਖਾਂ ਚੈੱਕ ਕਰਾ ਕੇ ਆ ਪ੍ਰੋਗਰਾਮ ਬਣਾਇਆ। ਉਹਨਾਂ ਕੋਲ ਬਾਅਦ ਦੇ ਵਿੱਚ ਆਪਾਂ ਬੜਾ ਪ੍ਰਬੰਧ ਅੱਛਾ ਹੈ, ਅੱਜ ਕੈਂਪ ਲਗਾਇਆ। ਆਓ ਉਹਨਾਂ ਕੋਲ ਜਾਣਕਾਰੀ ਲਈਏ। ਇਹ ਕਿਸ ਕੰਮ ਵਾਸਤੇ ਆਏ ਜੀ ਅੱਜ?
ਆਪਰੇਸ਼ਨ ਕਰਾਉਣ ਲਈ ਅੱਖਾਂ ਦਾ।
ਇਹ ਕਿੰਨੇ ਦਾ ਟਾਈਮ ਦਿੱਤਾ ਜੀ ਤੁਹਾਨੂੰ?
ਹਾਂਜੀ।
ਕਿੱਥੋਂ ਆਏ, ਕਿੱਥੋਂ ਆਏ ਜੀ ਤੁਸੀਂ?
ਮਕਸੂਦਾਂ ਤੋਂ ਜੀ।
ਦੂਜਾ ਤੋਂ।
ਹਾਂਜੀ।
ਇਹ ਕਿੰਨੇ ਦਾ ਟਾਈਮ ਦਿੱਤਾ ਜੀ ਤੁਹਾਨੂੰ?
ਟਾਈਮ ਸਾਨੂੰ ਦਸ, ਸਾਢੇ ਦਸ ਦਾ ਦਿੱਤਾ ਸੀ। ਹੁਣ ਅਸੀਂ ਆ ਗਏ ਹਾਂ। ਹੁਣ ਦੇਖੋ, ਆਪਰੇਸ਼ਨ ਲਈ ਸਾਨੂੰ ਬਿਠਾਤਾ ਤੇ ਲੈ ਦੇਣਗੇ, ਕਰਾ ਲੈਣਾ ਹੁਣ।
ਜਿਨ੍ਹਾਂ ਨੇ ਕੈਂਪ ਲਵਾਇਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਬਾਰੇ thank you, ਧੰਨਵਾਦ ਕਰਨਾ ਚਾਹੁੰਦੇ ਉਹਨਾਂ ਦਾ।
ਇਹ ਤੁਸੀਂ ਕਿੱਥੋਂ ਆਏ ਜੀ?
ਇੱਥੋਂ ਦੇ ਹੀ ਅਸੀਂ।
ਇਹ ਕੀ ਨਾਂ ਜੀ ਆਪ ਜੀ ਦਾ?
ਪ੍ਰੀਤਮ ਦਾਸ।
ਇਹ ਕਿਸ ਕੰਮ ਵਾਸਤੇ ਆਏ ਆ?
ਤੇ ਅੱਖ ਵਾਸਤੇ ਐਸੇ ਆਪਰੇਸ਼ਨ ਵਾਸਤੇ, ਅੱਖ ਦਾ ਆਪਰੇਸ਼ਨ ਕਰਾਉਣਾ ਹੈ।
ਜਾਣਕਾਰੀ ਲਈਏ। ਭੈਣ ਜੀ, ਕਿਸ ਕੰਮ ਵਾਸਤੇ ਆਏ ਜੀ?
ਹਾਂਜੀ।
ਕਿਸ ਕੰਮ ਵਾਸਤੇ ਆਏ ਅੱਜ?
ਆਪਰੇਸ਼ਨ ਵਾਸਤੇ ਜੀ।
ਅੱਛਾ, ਟਾਈਮ ਮਿਲ ਗਿਆ ਤੁਹਾਨੂੰ ਜੀ?
ਹਾਂਜੀ।
ਕਾਹਦਾ ਆਪਰੇਸ਼ਨ ਕਰਾਉਣਾ ਜੀ?
ਮੋਤੀ ਦੇ ਜੀ।
ਓਕੇ।
ਹਾਂਜੀ।
ਮਾਤਾ, ਕਿਸ ਕੰਮ ਆਏ ਜੀ?
ਇਹ ਆਪਰੇਸ਼ਨ ਕਰਾਉਣ।
ਅੱਛਾ।
ਹੁਣ ਹੁਣ ਹੋ ਜਾਣਾ।
ਅੱਛਾ, ਟਾਈਮ ਦਿੱਤਾ ਤੁਹਾਨੂੰ? ਦਿੱਤਾ?
ਹਾਂਜੀ, ਦੇ ਦਿੱਤਾ।
ਡਾਕਟਰ ਸਾਹਿਬ ਚੈੱਕਅਪ ਕਰ ਲਿਆ ਜੀ?
ਹਾਂਜੀ, ਕਰ ਲਿਆ।
ਜਿਨ੍ਹਾਂ ਦਾ ਵਾਲਾ ਪ੍ਰਬੰਧਕ ਕਮੇਟੀ ਨੇ ਜੋ ਲਗਾਇਆ ਕੈਂਪ, ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹੋ ਜਿਹੜੇ ਸੰਗਤਾਂ ਅਸੀਂ ਪਰਮਾਤਮਾ ਅੱਗੇ ਹੱਥ ਜੋੜਦੀਆਂ ਹੋਈਆਂ। ਆਓ ਤੁਹਾਨੂੰ ਫਿਰ ਜਾਣਕਾਰੀ ਲਈਏ, ਜਿੱਥੇ ਅੱਜ ਫ੍ਰੀ ਕੈਂਪ ਧੰਨ ਗੁਰੂ ਨਾਨਕ ਦੇਵ ਦੇ ਦਿਹਾੜੇ ਦੇ ਸੰਬੰਧ ਵਿੱਚ ਰਵਿਦਾਸ ਨਗਰ ਗਲੀ ਨੰਬਰ ਇੱਕ ਲਗਾਇਆ ਹੈਗਾ ਕੈਂਪ ਫ੍ਰੀ। ਡਾਕਟਰ ਸਾਹਿਬਜੀਤ ਸਿੰਘ ਜੀ। ਇਹ ਕਿਸ ਕੰਮ ਵਾਸਤੇ ਆਏ ਭੈਣ ਜੀ?
ਅੱਖਾਂ ਚੈੱਕ ਕਰਾਉਣਾ ਹੈ।
ਚੈੱਕ ਕਰਾਉਣਾ ਹੈ?
ਹਾਂਜੀ।
ਹੋ ਗਏ ਚੈੱਕ ਜੀ?
ਨਹੀਂ, ਹਾਲੇ ਹੋਣੀ ਆ ਇਹ। ਹਜੇ ਕਰਵਾਉਣੀ।
ਇਹ ਜਿਹਨਾਂ ਕੈਂਪ ਲਗਾਇਆ ਉਹਨਾਂ ਬਾਰੇ ਪ੍ਰਬੰਧਕ ਕਮੇਟੀ ਦਾ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਲਾਇਆ ਇਹ ਉਪਰਾਲਾ, ਵਧੀਆ ਕੀਤਾ ਆ ਕਿ ਲੋਕਾਂ ਗਰੀਬਾਂ ਨੇ ਜਿਹੜੇ ਨਹੀਂ ਬਣਵਾ ਸਕਦੇ, ਉਹਨਾਂ ਵਾਸਤੇ ਮਦਦ ਹੀ ਆ।
ਆਪ ਜੀ ਕਿੱਥੋਂ ਆਏ ਜੀ?
ਅਸੀਂ ਬਸਤੀ ਬਾਵਾ ਖੇਲ ਤੋਂ।
ਜਲੰਧਰ ਸ਼ਹਿਰ ਤੋਂ ਪਹੁੰਚੇ ਆ ਫ੍ਰੀ ਕੈਂਪ ਦੇ ਵਿੱਚ ਰਵਿਦਾਸ ਨੰਬਰ ਗਲੀ ਨੰਬਰ, ਜਿੱਥੇ ਧੰਨ ਧੰਨ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਵਿੱਚ ਫਿਰ ਲਾਇਆ ਅੱਖਾਂ ਦਾ ਫ੍ਰੀ ਕੈਂਪ। ਆਓ ਜਾਣਕਾਰੀ ਲਈਏ ਜੋ ਸਤਿਕਾਰਯੋਗ ਭੈਣ ਜੀ। ਤੇ ਭਾਜੀ, ਕਿਸ ਕੰਮ ਵਾਸਤੇ ਤੁਸੀਂ ਆਏ ਜੀ ਅੱਜ?
ਅੱਖਾਂ ਚੈੱਕ ਕਰਾਉਣਾ ਜੀ।
ਚੈੱਕ ਕਰਾਉਣਾ? ਹੋ ਗਿਆ ਚੈੱਕ ਜੀ?
ਚਿੱਟਾ ਮੂੰਹ ਨਹੀਂ ਹਜੇ।
ਟਾਈਮ ਮਿਲ ਗਿਆ ਜੀ?
ਹਾਂਜੀ।
ਟਾਈਮ ਮਿਲ ਗਿਆ ਤੁਹਾਨੂੰ ਜੀ?
ਟਾਈਮ ਆ ਜਾ, ਆਪਣੇ ਐਂਟਰੀ ਹੋਣੀ ਹਜੇ।
ਹਾਂਜੀ, ਐਂਟਰੀ ਹੋਣੀ।
ਬਹੁਤ ਵਧੀਆ ਸਿਸਟਮ ਹੈ, ਠੀਕ ਹੈ।
ਇਹ ਪ੍ਰਬੰਧਕ ਕਮੇਟੀ ਦਾ ਕੀ ਕਹਿਣਾ ਚਾਹੁੰਦੇ, ਪ੍ਰਬੰਧਕ ਜਿਹਨਾਂ ਕੈਂਪ ਲਗਾਇਆ ਜੀ?
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਅੱਜ ਧੰਨ ਧੰਨ ਨਾਨਕ ਦੇਵ ਦੇ ਰਵਿਦਾਸ ਨੰਬਰ ਗਲੀ ਵਿੱਚ ਲਗਾਇਆ ਗਿਆ ਕੈਂਪ, ਜਿੱਥੇ ਸੰਗਤਾਂ ਨੇ ਕੀਤਾ ਤਰ- ਪਰਮਾਤਮਾ ਦਾ ਸ਼ੁਕਰ। ਗਰੀਬ ਜਨਤਾ ਵਾਸਤੇ ਜਿਨ੍ਹਾਂ ਨੇ ਕੈਂਪ ਲਗਾਇਆ, ਉਹਨਾਂ ਨੇ ਕੀਤਾ ਸ਼ੁਕਰਾਨਾ ਮਹਾਰਾਜ ਮੂਹਰੇ। ਪ੍ਰਬੰਧਕ ਕਮੇਟੀ ਦਾ ਧੰਨਵਾਦ। ਆਓ ਜਾਣਕਾਰੀ ਲਈ ਪ੍ਰਬੰਧਕ ਕਮੇਟੀ ਨੇ ਜਿਹਨਾਂ ਤੱਕ ਲਗਾਇਆ ਗਿਆ ਕੈਂਪ।
ਬੋਲੀਏ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਫ੍ਰੀ ਆਪਰੇਸ਼ਨ ਕੈਂਪ ਲਗਾ ਰਹੇ ਹਾਂ। ਇਹ ਕੈਂਪ ਗੁਰੂ ਰਵਿਦਾਸ ਭਵਨ, ਸ੍ਰੀ ਗੁਰੂ ਰਵਿਦਾਸ ਨਗਰ, ਗਲੀ ਨੰਬਰ ਇੱਕ, ਸੇਕਰਡ ਹਾਰਟ ਹਸਪਤਾਲ ਦੇ ਨਾਲ ਗਲੀ ਨੰਬਰ ਇੱਕ ਦੇ ਵਿੱਚ ਲਗਾ ਰਹੇ ਹਾਂ ਮਕਸੂਦਾਂ। ਅਤੇ ਇਸ ਕੈਂਪ ਵਿੱਚ ਵਿਸ਼ੇਸ਼ਤਾ ਇਹ ਹੈ, ਇਸ ਕੈਂਪ ਵਿੱਚ ਜਿੱਥੇ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾਵੇਗਾ, ਉੱਥੇ ਲੋੜਵੰਦ ਮਰੀਜ਼ਾਂ ਨੂੰ ਸਾਰਿਆਂ ਨੂੰ ਫ੍ਰੀ ਦਵਾਈਆਂ ਅਤੇ ਫ੍ਰੀ ਐਨਕਾਂ ਦਿੱਤੀਆਂ ਜਾਣਗੀਆਂ। ਇਸ ਕੈਂਪ ਵਿੱਚ ਜਿੰਨੇ ਵੀ ਸਾਡੇ ਮਰੀਜ਼ ਅੱਖਾਂ ਆਪਰੇਸ਼ਨ ਦੇ ਲਈ ਡਾਕਟਰ ਸਾਹਿਬ ਨਿਰਧਾਰਤ ਕਰਨਗੇ, ਜਿੰਨੇ ਮਰਜ਼ੀ ਹੋਣ, ਜਿੰਨੇ ਗਿਣਤੀ ਮਰਜ਼ੀ ਹੋਵੇ, ਸਭ ਦਾ ਫ੍ਰੀ ਆਪਰੇਸ਼ਨ ਕਰਾਵਾਂਗੇ ਅਤੇ ਉਹਨਾਂ ਨੂੰ ਇੱਥੋਂ ਗੱਡੀਆਂ ਵਿੱਚ ਲਿਜਾ ਕੇ ਹਸਪਤਾਲ ਲਿਜਾ ਕੇ ਆਪਰੇਸ਼ਨ ਕੀਤਾ ਜਾਵੇਗਾ ਅਤੇ ਵਾਪਸ ਹੀ ਗੱਡੀਆਂ ਵਿੱਚ ਉਹਨਾਂ ਨੂੰ ਇੱਥੇ ਪਹੁੰਚਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਕਿੰਨੀ ਕੁ ਕਿੰਨਾ ਕੈਂਪ ਲੱਗਾ ਤੁਹਾਡਾ ਜੀ? ਕਿੰਨਵਾਂ ਅੱਗੇ ਵੀ ਲਵਾਇਆ ਕੈਂਪ?
ਸੇਵਾ ਕੈਂਪ।
ਛੇਵਾਂ ਕੈਂਪ।
ਇਹ ਜਿਹੜਾ ਕੈਂਪ ਹੈ, ਹਰ ਸਾਲ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਲਗਾਇਆ ਜਾਂਦਾ ਹੈ। ਇਹ ਇਹ ਜਿਹੜਾ ਕੈਂਪ ਹੈਗਾ, ਬਾਵਾ ਹੈਲਥ ਐਂਡ ਰੀਹੈਬ ਸੈਂਟਰ ਦੇ ਡਾਇਰੈਕਟਰ ਡਾਕਟਰ ਮੇਵਾ ਸਿੰਘ ਪਰਿਵਾਰ ਅਤੇ ਪ੍ਰੀਤ ਇੰਦਰ ਸਿੰਘ ਯੂ ਐਸ ਏ ਦੇ ਪਰਿਵਾਰ ਵੱਲੋਂ ਹਰ ਸਾਲ ਲਗਾਇਆ ਜਾਂਦਾ ਹੈ ਅਤੇ ਇਹ ਅੱਜ ਛੇਵਾਂ ਕੈਂਪ ਹੈ। ਪਰਮਾਤਮਾ ਕਿਰਪਾ ਕਰੇ, ਗੁਰੂ ਨਾਨਕ ਸਾਹਿਬ ਸਾਡੇ ਸਿਰ 'ਤੇ ਹੱਥ ਰੱਖਣ ਅਤੇ ਹਰ ਸਾਲ ਅਸੀਂ ਗੁਰੂ ਗੁਰੂ ਸਾਹਿਬ ਦੇ ਪ੍ਰਕਾਸ਼ ਦਿਵਸ 'ਤੇ ਵੀ ਹਰ ਸਾਲ ਕੈਂਪ ਲਗਾਇਆ ਕਰੀਏ, ਇਹ ਅਸੀਂ ਗੁਰੂ ਨਾਨਕ ਸਾਹਿਬ ਅੱਗੇ ਅਰਦਾਸ ਕਰਦੇ ਹਾਂ। ਅਤੇ ਮੈਂ ਬਾਵਾ ਹੈਲਥ ਰੀਹੈਬਲੀਟੇਸ਼ਨ ਸੈਂਟਰ, ਅਠੱਤਰ ਅਰਬਨ ਅਸਟੇਟ ਫੇਜ਼ ਟੂ ਜਲੰਧਰ ਦਾ ਇੰਚਾਰਜ ਹਾਂ, ਡਾਕਟਰ ਮੇਵਾ ਸਿੰਘ, ਅਤੇ ਮੇਰੇ ਨਾਲ ਹੋਰ ਦੇ ਮੇਰੇ ਨਾਲ ਖੜ੍ਹੇ ਹਨ ਡਾਕਟਰ ਸਵੈਜੀਤ ਸਿੰਘ ਜੀ, ਜੋ ਮੇਰੇ ਬੇਟੇ ਹਨ। ਇਹ ਸਿਵਲ ਹਸਪਤਾਲ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ, ਜਲੰਧਰ ਵਿੱਚ ਆਪ ਸਿਵਲ ਦੇ ਰਹੇ ਹਨ। ਇਹ ਸਿਵਲ ਹਸਪੀਟਲ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ ਅਤੇ ਇਸੇ ਤਰ੍ਹਾਂ ਹੀ ਅਸੀਂ ਕਾਮਨਾ ਕਰਦੇ ਹਾਂ ਕਿ ਪਰਮਾਤਮਾ ਡਾਕਟਰਾਂ ਦੇ ਸਿਰ 'ਤੇ ਵੀ ਹੱਥ ਰੱਖੇ ਅਤੇ ਸਾਰੇ ਆਪਰੇਸ਼ਨ ਸਫਲ ਕਾਮਯਾਬ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਛੇਵਾਂ ਫ੍ਰੀ ਅੱਖਾਂ ਦਾ ਜਾਂਚ ਅਤੇ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਇਹ ਅਸੀਂ ਨਿਰੰਤਰ ਹਰ ਸਾਲ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇਹ ਸਾਡੀ ਟੀਮ ਵੱਲੋਂ, ਫਾਦਰ ਸਾਹਿਬ ਵੱਲੋਂ, ਮੇਰੇ ਡਾਕਟਰ ਮੇਵਾ ਸਿੰਘ ਜੋ ਕਿ ਇੰਚਾਰਜ ਨੇ, ਡਾਇਰੈਕਟਰ ਨੇ ਬਾਵਾ ਹੈਲਥ ਐਂਡ ਰੀਹੈਬ ਸੈਂਟਰ ਦੇ, ਉਹਨਾਂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਮੈਂ ਆਸ ਕਰਦਾ ਵੀ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਾਡੇ ਤੋਂ ਹਰ ਸਾਲ ਸੇਵਾ ਲੈਂਦੇ ਰਹਿਣ, ਔਰ ਮੈਂ ਅਰਦਾਸ ਕਰਦਾ ਕਿ ਗੁਰੂ ਨਾਨਕ ਸਾਹਿਬ ਸਾਡੇ ਸਿਰ ਤੇ ਇਸੇ ਤਰ੍ਹਾਂ ਕਿਰਪਾ ਕਰੀ ਰੱਖਣ, ਡਾਕਟਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜੋ ਵੀ ਅੱਜ ਆਪਣਾ ਅੱਖਾਂ ਦਾ ਆਪਰੇਸ਼ਨ ਕਰਵਾਉਣਗੇ ਜਾਂ ਜਾਂਚ ਕਰਵਾਉਣਗੇ ਇੱਥੋਂ, ਉਹ ਮਰੀਜ਼ਾਂ ਨੂੰ ਵੀ ਰਾਹਤ ਮਿਲੇ ਤੇ ਡਾਕਟਰਾਂ ਨੂੰ ਸਫਲਤਾ ਮਿਲੇ ਉਹਨਾਂ ਦੇ ਕਾਰਜ ਵਿੱਚ। ਸੋ ਮੈਂ ਇੰਨਾ ਹੀ ਕਹਿੰਦਿਆਂ ਹੋਇਆਂ ਧੰਨਵਾਦ ਕਰਦਾ ਸਾਰੀ ਸੰਗਤ ਜਿਹੜੀ ਇੱਥੇ ਆਈ ਹੈ ਤੇ ਜਿਹੜੇ ਸਾਡੇ ਮੀਡੀਆ ਪਰਸਨ ਆਏ ਨੇ ਕਵਰ ਕਰਨ ਸਾਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਤਹਿ ਦਿਲੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸਵੈਜੀਤ ਸਿੰਘ, ਬਤੌਰ ਸਿਵਲ ਹਸਪਤਾਲ ਇੰਚਾਰਜ ਐਂਟੀ ਰੈਟਰੋਵਾਇਰਲ ਡਿਪਾਰਟਮੈਂਟ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਜੀ। ਮੇਰਾ ਸੰਪਰਕ ਨੰਬਰ ਹੈ ਜੀ seven triple eight nine four six two four eight. ਧੰਨਵਾਦ ਜੀ।
ਬੰਦਿਆਂ ਦਾ ਕੈਂਪ ਹੁੰਦਾ ਹੈ, ਉਹਨਾਂ ਨੇ ਆਏ ਆ, ਤੁਹਾਨੂੰ ਦੱਸ ਦਿੱਤਾ ਕਿ ਹੈਗਾ ਹੈ ਸੱਜੇ ਪਾਸੇ। ਉਹਦਾ ਪੇਨ ਦਾ ਤੁਹਾਨੂੰ ਦੱਸਤਾ, ਕਾਰਨ ਵੀ ਉਹੀ ਹੈ। ਤੁਸੀਂ ਆਪ ਦੇਖੋ, ਥੋੜੀ ਜਿਹੀ ਇਸ ਵਿੱਚ ਕਰਨੀ ਹੈ ਨਾ, ਉਹ ਵੀ ਐਨ ਅੰਦਰ ਨੂੰ, ਐਨ ਅੰਦਰ ਨੂੰ।
ਅੱਖਾਂ ਦੀ ਡਾਕਟਰ ਸਾਹਿਬ ਜਾਣ ਕੇ ਦਿੰਦੇ ਹੋ, ਡਾਇਰੈਕਸ਼ਨ ਦੇਖਦੇ ਹੋ, ਅੱਖਾਂ ਦੀ ਚੈੱਕਅਪ ਕਰਦੇ ਹੋਏ।
ਲੱਗਦਾ ਹੈਗਾ ਹੈ। ਦਵਾਈ ਤਾਂ ਆਹੀ ਬਣੀ ਹੈਗੀ ਹੈ ਤੇ ਤੁਸੀਂ ਆ ਜਿਓ ਕਦੀ ਵੀ, ਆਪਾਂ ਡਿਸਕਾਊਂਟ ਸਾਰਾ ਕੁਝ ਲਿਖਿਆ ਹੋਇਆ ਹੈ। ਆਪਣਾ ਓਕੂਲਸ ਆਈ ਹਸਪੀਟਲ ਹੈ, ਮਾਡਲ ਟਾਊਨ ਹੈ, ਜਿੱਥੇ ਡੇਰਾ ਸਤ ਕਰਤਾਰ ਹੈ ਉਹਦੇ ਨਾਲ।
ਮੇਰਾ ਆਫਿਸ ਮਾਡਲ ਟਾਊਨ ਹੀ ਹੈ।
ਆ ਠੀਕ ਹੈ। ਐਕਸ ਐਕਸਪ੍ਰੈਸ ਵੈਜੀਟੇਰੀਅਨ ਦੇਖਿਆ?
ਹਾਂਜੀ ਹਾਂਜੀ।
ਆ ਉਹ ਉਹ ਗਲੀ ਦੇ ਵਿੱਚ ਹੈ।
Thank you.
ਉਹ ਦੱਸ ਮੇਰੇ ਉਹਦੇ
ਤੇ ਜੇ ਕੋਈ ਜਾਣਾ ਚਾਹੁੰਦਾ ਕਨਵੀਨੈਂਸ ਤੇ ਜਾ ਸਕਦਾ, ਐਂਟਰੀ ਕਰਾ ਕੇ।
ਕੀ ਹੋਇਆ?
ਕਹਿਣਾ ਆਹ ਕਿਹਦਾ ਰੁਮਾਲ ਆ?
ਜੈ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ। ਅੱਜ ਜਿਹੜਾ ਕੈਂਪ ਲਗਾਇਆ ਗਿਆ ਹੈ, ਇਹ ਸਾਰੇ ਹੀ ਕਮੇਟੀ ਮੈਂਬਰਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ ਗਰੀਬਾਂ ਦੇ ਹੱਕ ਦੇ ਵਿੱਚ। ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ, ਉਹਨਾਂ ਨੂੰ ਆਪਰੇਸ਼ਨ ਕੀਤੇ ਜਾਣਗੇ। ਜਿਨ੍ਹਾਂ ਨੂੰ ਐਨਕਾਂ ਲੱਗਣੀਆਂ, ਉਹਨਾਂ ਨੂੰ ਐਨਕਾਂ ਲੱਗ ਰਹੀਆਂ ਆ। ਜਿਨ੍ਹਾਂ ਨੂੰ ਲੈਂਸ ਪੈਣੇ, ਉਹਨਾਂ ਨੂੰ ਲੈਂਸ। ਫ੍ਰੀ ਕੈਂਪ ਜਿਹੜਾ ਆ ਪ੍ਰਬੰਧਕ ਕਮੇਟੀ ਵੱਲੋਂ ਲਗਾਇਆ ਜਾ ਰਿਹਾ ਹੈ। ਇਹਦਾ ਯੋਗਦਾਨ ਸਾਰੇ ਹੀ ਭੈਣ ਭਰਾਵਾਂ ਤੇ ਸਾਰੀਆਂ ਸੰਗਤਾਂ ਦੇ ਨਾਲ ਬਹੁਤ ਹੀ ਵਧੀਆ ਨਿਭਾਇਆ ਜਾ ਰਿਹਾ ਹੈ। ਇੱਥੇ ਚਾਹ ਦਾ ਪ੍ਰਬੰਧ ਹੈ, ਇੱਥੇ ਪਾਣੀ ਦਾ ਪ੍ਰਬੰਧ ਕੀਤਾ ਗਿਆ, ਸੰਗਤਾਂ ਦਾ ਪੂਰਾ ਧਿਆਨ ਰੱਖਿਆ ਗਿਆ ਹੈ ਔਰ ਡਾਕਟਰਾਂ ਦੀ ਟੀਮ ਵੀ ਬਹੁਤ ਅੱਛੀ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਤੋ ਜੋ ਉਪਰਾਲਾ ਸਾਡੇ ਸਾਰੇ ਸੀਨੀਅਰ ਆਗੂ ਜੋ ਵੀ ਹੈ, ਸਾਡੇ ਵੱਡੇ ਲੀਡਰ ਜੋ ਵੀ ਆ, ਸਾਰਿਆਂ ਨੇ ਬਹੁਤ ਹੀ ਵਧੀਆ ਹੀ ਗਰੀਬਾਂ ਦੇ ਹੱਕ ਦੇ ਵਿੱਚ ਕੀਤਾ ਹੈ। ਮੈਂ ਇੱਕ ਅੰਗਹੀਣ ਹੋਣ ਦੇ ਨਾਤੇ, ਜੋ ਮੈਂ ਕਿ ਦੋਵੇਂ ਲੱਤਾਂ ਤੋਂ ਅਪਾਹਜ ਹਾਂ, ਮੈਂ ਵੀ ਇਸ ਇਸ ਸਕੀਮ ਦਾ ਹਿੱਸਾ ਲੈਣ ਵਾਸਤੇ ਅੱਜ ਇੱਥੇ ਆਈ ਹਾਂ। ਮੇਰੀਆਂ ਵੀ ਅੱਖਾਂ ਦਾ ਚੈੱਕਅਪ ਹੋਇਆ, ਮੇਰੀਆਂ ਮੈਨੂੰ ਵੀ ਐਨਕਾਂ ਲੱਗੀਆਂ ਹੈ। ਬਹੁਤ ਹੀ ਤਰੀਕੇ ਦੇ ਨਾਲ ਡਾਕਟਰਾਂ ਨੇ ਮੈਨੂੰ ਮੇਰਾ ਟਰੀਟਮੈਂਟ ਕੀਤਾ ਹੈ ਅਤੇ ਮੈਂ ਸਾਰੀ ਟੀਮ ਦਾ ਅਤੇ ਡਾਕਟਰਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਪ੍ਰਬੰਧਕ ਕਮੇਟੀ ਦਾ, ਗੁਰਦੁਆਰੇ ਵਾਲੇ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਸਾਰੇ ਹੀ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਮੈਡਮ ਜੀ, ਤੁਸੀਂ ਜੋ ਤੁਹਾਡੇ ਲੱਤਾਂ ਹੈ ਜਾਂ ਕੋਈ ਤੇ ਮਾੜੇ ਕੁਦਰਤੀ ਹੋਈ ਆ, ਤੁਹਾਨੂੰ ਸਰਕਾਰ ਵੱਲੋਂ ਕੋਈ ਪੈਨਸ਼ਨ ਲੱਗੀ ਹੈ ਜੀ?
ਹਾਂਜੀ, ਸਰਕਾਰ ਵੱਲੋਂ ਮੈਨੂੰ ਪੈਨਸ਼ਨ ਦਿੱਤੀ ਜਾ ਰਹੀ ਆ ਪੰਦਰਾਂ ਸੌ ਰੁਪਈਆ ਮਹੀਨਾ। ਮੈਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਆਪਣਾ ਨਾਮ ਦੱਸਿਆ ਜਾਵੇ ਜੀ।
ਹਾਂ, ਮੇਰਾ ਨਾਮ ਅੰਜੂ ਬਾਲਾ ਹੈ, ਜਿੰਦਾ ਰੋਡ, ਮਹਾਸ਼ਾ ਕਲੋਨੀ, ਮਕਸੂਦਾਂ ਦੀ ਰਹਿਣ ਵਾਲੀ ਹਾਂ, ਅੰਜੂ ਬਾਲਾ।
ਆਪਣਾ ਕੋਈ ਟੈਲੀਫੋਨ ਨੰਬਰ ਹੈਗਾ ਜੀ?
ਹਾਂਜੀ, ਛਿਆਸੀ ਨੌ ਸੌ ਇਕਾਨਵੇਂ ਅਠੱਤਰ ਦੋ ਸੌ ਸਤਾਨਵੇਂ।
ਇਹ ਸਾਨੂੰ ਜਾਣਕਾਰੀ ਦਿੱਤੀ ਜਿਨ੍ਹਾਂ ਦੇ ਨਯੋਗ ਅੱਜ ਕੈਂਪ ਵਾਸਤੇ ਪਹੁੰਚਿਆ ਨਾ, ਜੋ ਕੁਦਰਤ ਤੋਂ ਜੋ ਵੀ ਹੈਗਾ ਉਹਨਾਂ ਦਾ ਜਾਣਕਾਰੀ ਦਿੱਤੀ ਹੈ। ਵੀਲ ਚੇਅਰ 'ਤੇ ਆਏ ਆ ਚੱਲ ਕੇ। ਪ੍ਰਬੰਧਕ ਕਮੇਟੀ ਦਾ ਦਿੱਤਾ ਧੰਨਵਾਦ, ਸੰਗਤਾਂ ਨੇ ਕੀਤਾ ਧੰਨਵਾਦ, ਡਾਕਟਰ ਸਾਹਿਬ ਧੰਨਵਾਦ ਕੀਤਾ ਜਿਨ੍ਹਾਂ ਨੇ ਡੇਰੇ ਵਿੱਚ ਇਹ ਲੰਗਰ ਲਗਾਇਆ ਗਿਆ। ਕੈਂਪਾਂ ਦਾ ਵੀ ਧੰਨ ਨਾਨਕ ਦੇਵ ਪ੍ਰਕਾਸ਼ ਦਿਹਾੜੇ ਵਿੱਚ ਲਗਾਇਆ ਗਲੀ ਨੰਬਰ ਇੱਕ ਰਵਿਦਾਸ ਨਗਰ ਵਿਖੇ ਫ੍ਰੀ ਕੈਂਪ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Harbhajan Badhan, advocate, general secretary, Shri Guru Ravidas Dharamshala Prabandhak committee ਤੋਂ ਅੱਜ ਡਾਕਟਰ ਮੇਵਾ ਸਿੰਘ ਜੀ ਅਤੇ ਉਹਨਾਂ ਦੀ ਟੀਮ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਜਿਹੜਾ ਲਗਾਇਆ ਗਿਆ ਹੈ, ਜਿਸ ਵਿੱਚ ਮਰੀਜ਼ਾਂ ਨੂੰ ਫ੍ਰੀ ਦਵਾਈਆਂ, ਫ੍ਰੀ ਐਨਕਾਂ ਅਤੇ ਫ੍ਰੀ ਆਪਰੇਸ਼ਨ ਕੀਤੇ ਜਾ ਰਹੇ ਨੇ। ਤੋਂ ਮੈਂ ਪ੍ਰਬੰਧਕ ਕਮੇਟੀ ਵੱਲੋਂ ਡਾਕਟਰ ਮੇਵਾ ਸਿੰਘ ਅਤੇ ਉਹਨਾਂ ਦੀ ਟੀਮ ਦਾ ਤਹਿ ਦਿਲੋਂ ਨਿੱਘਾ ਸਵਾਗਤ ਕਰਦਾ ਹਾਂ ਅਤੇ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਗੁਰੂ ਘਰ ਵਿੱਚ ਫ੍ਰੀ ਮੈਡੀਕਲ ਕੈਂਪ ਲਗਾ ਕੇ ਜੋ ਜ਼ਰੂਰਤਮੰਦ ਲੋਕ ਸੀਗੇ ਜ਼ਰੂਰਤਮੰਦ ਸੀਗੇ ਉਹਨਾਂ ਦੇ ਜਿਹੜਾ ਓਪਰੇਟ ਕਰਕੇ ਜਿਹੜਾ ਬਹੁਤ ਵੱਡੀ ਜਿਹੜੀ ਆ ਸਹੂਲਤ ਦਿੱਤੀ ਹੈ। ਤੋ ਅਸੀਂ ਮੈਂ ਇੱਕ ਵਾਰੀ ਫਿਰ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਡਾਕਟਰ ਮੇਵਾ ਸਿੰਘ ਜੀ ਅਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਮੈਂ ਸ਼੍ਰੀ ਨਰਿੰਜਨ ਦਾਸ ਕੈਂਥ ਜੀ ਅਤੇ ਵਿਜੇ ਕੁਮਾਰ ਜੀ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀ ਮਿਹਨਤ ਸਦਕਾ ਡਾਕਟਰ ਮੇਵਾ ਸਿੰਘ ਜੀ ਅਤੇ ਉਹਨਾਂ ਦੀ ਕਮੇਟੀ ਨੂੰ ਮਿਲ ਕੇ ਜੋ ਲਗਾਇਆ ਗਿਆ ਕੈਂਪ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਗੁਰੂ ਘਰ ਨੂੰ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਤੋ ਅਸੀਂ ਸ਼੍ਰੀ ਨਿਰੰਜਨ ਦਾਸ ਜੀ ਕੈਂਥ ਅਤੇ ਸ਼੍ਰੀ ਵਿਜੇ ਕੁਮਾਰ ਜੀ ਦਾ ਵੀ ਤਹਿ ਦਿਲੋਂ ਆਪਣੀ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਆਪਣਾ ਨਾਮ ਤੇ ਸੰਪਰਕ ਨੰਬਰ।
ਮੈਂ ਹਰਭਜਨ ਬੱਦਨ ਐਡਵੋਕੇਟ ਤੋਂ ਮੇਰਾ ਮੋਬਾਈਲ ਨੰਬਰ ਜੋ ਹੈ ਅਠਾਨਵੇਂ ਇੱਕ ਸੌ ਪੰਜਾਹ ਦਸ ਚਾਰ ਸੌ ਚੌਂਹਠ ਹੈ। ਤੋ ਮੈਂ ਬੇਨਤੀ ਕਰਦਾ ਹਾਂ ਕਿ ਇਲਾਕਾ ਨਿਵਾਸੀ ਨਿਵਾਸੀਆਂ ਦਾ, ਜਿਨ੍ਹਾਂ ਨੇ ਇਸ ਕੈਂਪ ਦਾ ਆ ਕੇ ਬਹੁਤ ਵੱਡਾ ਲਾਭ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਅੱਜ ਉਸ ਸਥਾਨਾਂ ਤੇ ਪਹੁੰਚਾ ਜਿੱਥੇ ਧੰਨ ਧੰਨ ਸ਼੍ਰੀ ਨਾਨਕ ਦੇਵ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਪ੍ਰਬੰਧਕ ਕਮੇਟੀ ਨੇ ਸੰਗਤਾਂ ਦੇ ਸਹਿਯੋਗ ਨਾਲ ਤੇ ਡਾਕਟਰ ਨੇ ਕੀਤਾ ਧੰਨਵਾਦ, ਜਿੱਥੇ ਅੱਜ ਫ੍ਰੀ ਕੈਂਪ ਲਗਾ ਰਿਹਾ ਹੈ ਤੇ ਦੇ ਰਹੇ ਤੁਸੀਂ। ਸ਼੍ਰੀ ਗੁਰੂ ਰਵਿਦਾਸ ਭਵਨ ਗਲੀ ਨੰਬਰ ਇੱਕ ਵਿਖੇ ਲਗਾਇਆ ਗਿਆ ਫ੍ਰੀ ਅੱਖਾਂ ਦਾ ਕੈਂਪ। ਸੰਗਤਾਂ ਨੇ ਆਨੰਦ ਮਾਣਿਆ। ਪ੍ਰਬੰਧਕ ਕੀਤਾ ਤੇ ਡਾਕਟਰ ਸਾਹਿਬ ਦਾ ਪ੍ਰਬੰਧਕ ਕਮੇਟੀ ਨੇ ਕੀਤਾ ਧੰਨਵਾਦ। ਆਓ ਜਿੱਥੇ ਕੈਂਪ ਲੱਗਾ ਹੈ ਸਥਾਨਾਂ ਦੇ ਕਰੀਏ ਦਰਸ਼ਨ। ਆਓ ਤੇ ਗੱਲਬਾਤ ਕਰੀਏ। ਸਾਰੀ ਸਤਿ ਸ੍ਰੀ ਅਕਾਲ ਜੀ।
ਸਨੀ ਭਾਈ, ਸਾਰੇ ਬੁਲਾ ਲਓ।
ਬੋਲੋ। ਫ੍ਰੀ ਕੈਂਪ ਦਾ ਉਦਘਾਟਨ ਕਰਦੇ ਹੋ। ਤਾਂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਰਵਿਦਾਸ ਨਗਰ ਗਲੀ ਵਿੱਚ ਮੰ- ਰਵਿਦਾਸ ਮੰਦਰ ਵਿਖੇ ਕੀਤਾ ਗਿਆ ਫ੍ਰੀ ਅੱਖਾਂ ਦਾ ਅੱਖਾਂ ਦਾ ਉਦਘਾਟਨ ਮੁੱਖ ਮਹਿਮਾਨ ਨੇ ਕੀਤਾ ਗਿਆ।
ਆਓ ਜੀ, ਇਹਨਾਂ ਨੇ ਮੁੱਖ ਮਹਿਮਾਨ ਦਾ ਕਰੋ ਕਰੀਏ, ਆਏ ਉਹਨਾਂ ਨਾਲ ਗੱਲਬਾਤ ਕਰੀਏ।
ਹੈਨਰੀ।
ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇੱਥੇ ਉਦਘਾਟਨ ਕੀਤਾ ਤੇ ਡਾਕਟਰ ਸਾਹਿਬ ਵਧਾਈਆਂ ਦਿਓ, ਦੇਵ ਦੇ ਸੰਗਤਾਂ ਵਧਾਈਆਂ ਦਿਓ।
ਹਾਂ, ਵਧਾਈਆਂ ਜੀ। ਡਾਕਟਰ ਸਾਹਿਬ ਸਾਰਿਆਂ ਨੇ ਇੱਥੇ ਜੀ ਕੈਂਪ ਲਾਇਆ ਜੀ ਅੱਜ, ਬਹੁਤ ਚੰਗਾ ਕੰਮ ਕਰ ਰਹੇ ਆ ਜੀ ਅੱਜ।
ਮੈਂ ਅ- ਜੋਰਾਵਰ ਸਿੰਘ ਹੈਨਰੀ ਸਾਹਿਬ ਦਾ ਸਾਡੇ ਕੈਂਪ ਵਿੱਚ ਪਹੁੰਚਦਿਆਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਉਹਨਾਂ ਨੇ ਸਾਨੂੰ ਹਮੇਸ਼ਾ ਹੀ ਸਹਿਯੋਗ ਦਿੱਤਾ ਹੈ ਹੈਨਰੀ ਪਰਿਵਾਰ ਨੇ, ਅਤੇ ਉਹ ਮੈਨੂੰ ਹੁਣ ਵੀ ਵਿਸ਼ਵਾਸ ਦੇ ਰਹੇ ਨੇ ਅੱਗੋਂ ਵਾਸਤੇ ਜਦੋਂ ਵੀ ਕਿਤੇ ਇਹੋ ਜਿਹਾ ਕੰਮ ਕਰੋਗੇ ਤਾਂ ਹੈਨਰੀ ਪਰਿਵਾਰ ਦਾ ਸਾਡੇ ਨਾਲ ਸਾਥ ਰਹੇਗਾ। ਇੱਥੇ ਪੁੱਜਣ 'ਤੇ ਉਹਨਾਂ ਦਾ ਮੈਂ ਬਹੁਤ ਬਹੁਤ ਜੀ ਆਇਆਂ ਨੂੰ ਆਖਦਾ ਹਾਂ ਅਤੇ ਨਾਲ ਹੀ ਉਹਨਾਂ ਦਾ ਆਇਆਂ ਨੂੰ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।